ਦਿੱਲੀ 'ਚ ਇੱਕ ਪਾਸੇ ਕਿਸਾਨ ਅੰਦੋਲਨ ਚੱਲ ਰਿਹਾ ਹੈ ਤੇ ਦੂਜੇ ਪਾਸੇ ਪ੍ਰਧਾਨ ਮੰਤਰੀ narendar modi Rakabganj Sahib ਪਹੁੰਚੇ ਨੇ। ਰਕਾਬਗੰਜ ਸਾਹਿਬ ਦੀ ਹਿਸਟਰੀ ਕੀ ਹੈ? 1783 ਚ ਬਾਬਾ ਬਘੇਲ ਸਿੰਘ ਨੇ ਇਹ ਗੁਰਦੁਆਰਾ ਸਾਹਿਬ ਬਣਾਇਆ ਸੀ ਇੱਥੇ, ਜਦੋਂ ਦਿੱਲੀ ਕੈਪਚਰ ਕੀਤੀ ਸੀ। ਮੈਂ ਕਹੂੰਗਾ ਤਸਵੀਰਾਂ ਦਿਖਾ ਦੇਣ। ਬਾਬਾ ਬਘੇਲ ਸਿੰਘ ਪੰਜਾਬ ਦੇ ਇਤਿਹਾਸ ਦੀ ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਆ ਕੇ ਦਿੱਲੀ ਨਾਲ ਟੱਕਰਾ ਲਿਆ 1783 ਚ। ਇਹ ਗੁਰਦੁਆਰਾ ਸਾਹਿਬ ਦੀ ਸਥਾਪਨਾ ਉਦੋਂ ਹੋਈ ਸੀ ਤੇ ਇੱਥੇ ਆਏ ਨੇ ਪ੍ਰਧਾਨ ਮੰਤਰੀ narendar modi। ਤੇ ਸਾਡੇ ਨਾਲ ਜਿਹੜੇ ਪਾਠੀ ਸਿੰਘ ਇੱਥੇ ਸੀ, ਗ੍ਰੰਥੀ ਸਾਹਿਬ ਇੱਥੇ ਸੀ ਜਿਹੜੇ, ਉਹ ਸਾਡੇ ਨਾਲ ਨੇ। ਤੁਹਾਡਾ ਨਾਂ ਜੀ?
ਭਾਈ ਹਰਦਿਆਲ ਸਿੰਘ।
ਭਾਈ ਹਰਦਿਆਲ ਸਿੰਘ ਜੀ ਗ੍ਰੰਥੀ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪ੍ਰਧਾਨ ਮੰਤਰੀ ਨਾਲ ਕੀ ਗੱਲਾਂ ਬਾਤਾਂ ਹੋਈਆਂ ਔਰ ਪ੍ਰਧਾਨ ਮੰਤਰੀ ਨੇ ਕੀ ਕਿਹਾ। ਸਭ ਤੋਂ ਪਹਿਲਾਂ ਕੀ ਇਹ ਪਤਾ ਸੀਗਾ ਕਿ ਪ੍ਰਧਾਨ ਮੰਤਰੀ ਆਉਣਗੇ ਜੀ?
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰਧਾਨ ਮੰਤਰੀ ਜੀ ਅਚਾਨਚੱਕ ਆਏ ਮੱਥਾ ਟੇਕਣ। ਮੈਂ ਮਹਾਰਾਜ ਤਾਬੇ ਤੇ ਬੈਠਾ ਸੀ, ਤੋ ਆ ਕੇ ਉਹਨਾਂ ਨੇ ਮੱਥਾ ਟੇਕਿਆ। ਮੱਥਾ ਟੇਕ ਕੇ ਫਿਰ ਉਹਨਾਂ ਨੇ ਪਰਿਕਰਮਾ ਕੀਤੀਆਂ। ਪਰਿਕਰਮਾ ਕਰਕੇ ਰੁਮਾਲਾ ਸਾਹਿਬ ਚੜਾਇਆ। ਰੁਮਾਲਾ ਸਾਹਿਬ ਚੜਾ ਕੇ ਫਿਰ ਅਸੀਂ ਉਹਨਾਂ ਨੂੰ ਸਰੋਪਾ ਦਿੱਤਾ। ਗੁਰੂ ਘਰ 'ਚ ਜਿਹੜਾ ਮਰਿਆਦਾ ਹੈ, ਕੋਈ ਵੀ ਆਉਂਦਾ ਵਿਅਕਤੀ ਆਉਂਦਾ, ਉਹਨੂੰ ਅਸੀਂ ਸਰੋਪਾ ਦਿੰਦੇ ਹਾਂ ਤੇ ਉਹਨਾਂ ਨੂੰ ਸਰੋਪਾ ਅਸੀਂ ਦਿੱਤਾ, ਮਾਲਾ ਬਣਾਈ। ਫਿਰ ਉਹਨਾਂ ਨੇ ਫਿਰ ਇਤਿਹਾਸ ਮੈਂ ਉਹਨਾਂ ਨੂੰ ਫਿਰ ਸੁਣਾਇਆ, ਇਤਿਹਾਸ ਗੁਰੂ ਤੇਗ ਬਹਾਦਰ ਜੀ ਦਾ, ਗੁਰਦੁਆਰਾ ਰਕਾਬਗੰਜ ਸਾਹਿਬ ਦਾ ਕੀ ਇਤਿਹਾਸ ਸੀ, ਕੀ ਇੱਥੇ ਹੋਇਆ ਸੀ ਗੁਰਦੁਆਰੇ ਸਾਹਿਬ। ਉਹ ਮੈਂ ਉਹਨਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਤੇ ਉਹ ਸੁਣ ਕੇ ਬਹੁਤ ਖੁਸ਼ ਹੋਏ। ਕਹਿੰਦੇ ਮੈਨੂੰ ਬਹੁਤ ਸਕੂਨ ਮਿਲਿਆ, ਮੈਨੂੰ ਬਹੁਤ ਅੱਛਾ ਲੱਗਿਆ, ਮੈਂ ਗੁਰਦੁਆਰੇ ਸਾਹਿਬ ਆਇਆ ਤੇ ਖੁਸ਼ ਹੋ ਗਏ ਇਸ ਚੀਜ਼ ਨੂੰ ਇਤਿਹਾਸ ਸੁਣ ਕੇ ਬਹੁਤ ਅੱਛਾ ਲੱਗਿਆ।
ਕੀ ਕੀ ਇਤਿਹਾਸ ਦੱਸਿਆ ਜੇ ਮੈਂ ਕਹਾਂ ਪ੍ਰਧਾਨ ਮੰਤਰੀ ਨਾਲ ਕੀ ਗੱਲਾਂ ਹੋਈਆਂ ਤੁਹਾਡੀਆਂ?
ਮੈਂ ਉਹਨਾਂ ਨੂੰ ਕਿਹਾ ਸੀ ਵੀ ਇੱਥੇ ਜਦੋਂ ਚਾਂਦਨੀ ਚੌਕ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ ਸੀ, ਸ਼ਹੀਦੀ ਤੋਂ ਬਾਅਦ ਜਿਹੜਾ ਧੜ ਸੀ ਉਹ ਲੱਖੀ ਸ਼ਾਹ ਵਣਜਾਰਾ ਇੱਥੇ ਲੈ ਆਇਆ ਸੀ ਆਪਣੇ ਘਰ। ਇੱਥੇ ਲਿਆ ਕੇ ਘਰ ਇਹਨਾਂ ਨੇ ਸੰਸਕਾਰ ਕਰਤਾ ਸੀ ਤੇ ਇਹ ਉਹਨਾਂ ਦੇ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ। ਮੈਂ ਥੱਲੇ ਭੋਰਾ ਸਾਹਿਬ ਬਣਿਆ, ਜਿਹੜਾ ਅੰਗੀਠਾ ਬਣਿਆ, ਤੇ ਇਹ ਗੁਰੂ ਤੇਗ ਬਹਾਦਰ ਜੀ ਦਾ ਸੰਸਕਾਰ ਹੋਇਆ ਸੀ ਇੱਥੇ।
ਬਾਬਾ ਬਘੇਲ ਸਿੰਘ ਬਾਰੇ ਵੀ ਦੱਸਿਆ ਕਿ ਜਦੋਂ ਬਾਬਾ ਬਘੇਲ ਸਿੰਘ ਆਏ ਸੀ?
ਨਹੀਂ, ਉਹ ਇਤਨਾ ਸਮਾਂ ਨਹੀਂ ਸੀ, ਇਤਨਾ ਨਹੀਂ, ਜੋ ਸ਼ਾਰਟਕਟ ਮੈਂ ਇਤਿਹਾਸ ਉਹਨਾਂ ਨੂੰ ਸੁਣਾਇਆ ਸੀ।
ਤਾਂ ਕੀ ਹੋਰ ਕੀ ਮਤਲਬ ਗੱਲਾਂ ਬਾਤਾਂ ਹੋਈਆਂ ਤੁਹਾਡੀਆਂ? ਉਹਨਾਂ ਨੇ ਇੱਥੇ ਆ ਕੇ ਤੁਸੀਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂ ਉਹਨਾਂ ਨੂੰ ਤੁਸੀਂ ਫੁੱਲਾਂ ਦਾ ਹਾਰ ਵੀ ਪਾਇਆ?
ਹਾਂਜੀ, ਫੁੱਲਾਂ ਦੇ ਹਾਰ ਵੀ ਮੈਂ ਸਰੋਪਾ ਪਾਇਆ ਉਹਨਾਂ ਨੂੰ। ਬਾਕੀ ਹੋਰ ਕੋਈ ਗੱਲ ਨਹੀਂ ਵੀ, ਕਿਸੇ ਬਾਰੇ ਕੋਈ ਗੱਲ ਨਹੀਂ, ਬਸ ਮੈਂ ਇਤਿਹਾਸ ਸੁਣਾ ਕੇ ਤੇ ਬਾਕੀ ਮੱਥਾ ਟੇਕ ਕੇ ਚਲੇ ਗਏ ਸੀ।
ਤੇ ਕੀ ਇੱਥੇ ਜਾਣਕਾਰੀ ਸੀ ਪਹਿਲਾਂ ਉਹਨਾਂ ਨੇ ਆਉਣਾਗਾ?
ਇਹ ਮੈਨੂੰ ਨਹੀਂ ਲੱਗਦਾ ਜਾਣਕਾਰੀ ਸੀ ਤੇ ਸ਼ਾਇਦ ਅਚਾਨਚੱਕ ਹੀ ਆਏ ਨੇ ਤੇ ਬਾਕੀ ਉਹਨਾਂ ਨੇ ਆ ਕੇ ਮੱਥਾ ਟੇਕਿਆ, ਰੁਮਾਲਾ ਸਾਹਿਬ ਚੜਾਇਆ ਤੇ ਚਲੇ ਗਏ।
ਸਿਕਿਉਰਿਟੀ ਉਹਨਾਂ ਨਾਲ ਕਿੰਨੀ ਕੁ ਸਿਕਿਉਰਿਟੀ ਸੀ ਉਸ ਟਾਈਮ?
10-15 ਆਦਮੀ ਉਹਨਾਂ ਦੇ ਜਿਹੜੇ ਸਪੋਰਟ ਸੀ ਹੈਗੇ ਸੀ ਉਹ।
ਇਤਨੇ ਰਹਿ ਗਏ।
ਤੇ ਹੋਰ ਸੰਗਤ ਦੇ ਨਾਲ ਵੀ ਇੱਥੇ ਗੱਲਾਂ ਬਾਤਾਂ ਹੋ ਰਹੀਆਂ ਸੀ ਉਹਨਾਂ ਦੀਆਂ, ਜਿਹੜਾ ਅਸੀਂ ਵਿਜ਼ੂਅਲ ਦੇਖ ਰਹੇ ਹਾਂ, ਉਹਦੇ 'ਚ ਕੀ ਗੱਲਬਾਤ ਹੋਈ?
ਔਰ ਗੱਲਬਾਤ ਸੰਗਤ ਦਾ ਤਾਂ ਮੈਨੂੰ ਕੋਈ ਨਹੀਂ ਪਤਾ। ਮੈਂ ਤੇ ਫਿਰ ਗੁਰਦੁਆਰੇ ਸਾਹਿਬ ਅੰਦਰ ਸੀ, ਮੈਂ ਬਾਹਰ ਨਹੀਂ ਆਇਆ। ਮੈਂ ਆਪਣਾ ਗੁਰਦੁਆਰਾ ਸਾਹਿਬ ਮੇਰੀ ਡਿਊਟੀ ਚੱਲ ਰਹੀ ਹੈ, ਮੈਂ ਗੁਰਦੁਆਰਾ ਸਾਹਿਬ ਅੰਦਰ ਸੀ, ਮੈਂ ਆਪਣੇ ਤਾਬੇ ਤੇ ਬੈਠ ਕੇ।
ਤੇ ਉਹਨਾਂ ਨੇ ਕੀ ਕਿਹਾ? ਤੁਸੀਂ ਤਾਂ ਦੱਸਿਆ, ਪ੍ਰਧਾਨ ਮੰਤਰੀ ਨੇ ਕੀ ਕਿਹਾ?
ਨਹੀਂ, ਉਹਨਾਂ ਨੇ ਸੁਣੀ ਮੇਰੀ, ਜੋ ਇਤਿਹਾਸ ਮੈਂ ਸੁਣਾਇਆ ਉਹਨਾਂ ਨੇ ਸੁਣਿਆ। ਉਹਨਾਂ ਨੇ ਕੋਈ ਨਹੀਂ, ਉਹਨਾਂ ਨੇ ਇਹੀ ਰਿਐਕਸ਼ਨ ਕੀਤਾ ਵੀ ਮੈਨੂੰ ਉਦੋਂ ਅੱਛਾ ਲੱਗਿਆ, ਮੈਂ ਗੁਰਦੁਆਰੇ ਸਾਹਿਬ ਆਇਆ, ਮੈਨੂੰ ਸਕੂਨ ਮਿਲਿਆ।
ਉਹਨਾਂ ਨੇ ਕਿਹਾ, ਉਹਨਾਂ ਨੇ ਲਿਖਿਆ ਵੀ ਮੈਨੂੰ ਆਨੰਦ, ਪੰਜਾਬੀ ਦੇ ਅੰਦਰ ਉਹਨਾਂ ਨੇ ਟਵੀਟ ਵੀ ਕੀਤਾ।
ਹਾਂ, ਮੈਨੂੰ ਖੁਸ਼ੀ ਹੋਈ, ਮੈਨੂੰ ਆਨੰਦ ਮਿਲਿਆ, ਗੁਰਦੁਆਰਾ ਸਾਹਿਬ ਮੈਂ ਆਇਆ। ਮੈਂ ਇਕੱਲਾ ਆਉਣਾ ਚਾਹੁੰਦਾ ਸੀ ਤੇ ਸ਼ਾਇਦ ਉਹ ਭੀੜ ਭੜੱਕੇ ਚ ਨਾ ਵੀ ਆਉਂਦੇ, ਇੱਥੇ ਇਕੱਲੇ ਆ ਕੇ ਫਿਰ ਸਕੂਨ ਮਿਲਿਆ।
ਤੇ ਪਹਿਲਾਂ ਉਹਨਾਂ ਨੇ ਇਹ ਕਿਹਾ ਕਿ ਪਹਿਲਾਂ ਆਉਣਾ ਚਾਹੁੰਦੇ ਸੀ ਉਹ?
ਨਹੀਂ, ਨਹੀਂ, ਇਹ ਗੱਲ ਨਹੀਂ ਹੋਈ, ਲੇਕਿਨ ਵੈਸੇ ਮੈਂ ਕਹਿੰਦਾ ਉਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਕੀਤੀ, ਸਿਰਫ ਇਹ ਗੱਲ ਹੋਈ ਹੈ ਬਸ, ਮੈਨੂੰ ਆਨੰਦ ਮਿਲਿਆ, ਮੈਨੂੰ ਖੁਸ਼ੀ ਹੋਈ, ਮੈਂ ਗੁਰਦੁਆਰਾ ਸਾਹਿਬ ਆਇਆ।
ਤੇ ਜਦੋਂ ਤੁਹਾਨੂੰ ਇੱਕਦਮ ਤੁਸੀਂ ਦੇਖਿਆ, ਕੀ ਤੁਹਾਨੂੰ ਮਤਲਬ ਆ ਕੇ ਕਿਸੇ ਨੇ ਦੱਸਿਆ ਸੀਗਾ ਕਿ ਉਹ ਆ ਗਏ ਜਾਂ ਤੁਹਾਨੂੰ ਆਪ ਹੀ ਦੇਖ ਕੇ ਪਤਾ ਲੱਗਿਆ?
ਨਹੀਂ, ਨਹੀਂ, ਉਹ ਫਿਰ ਕਿਸੇ ਸੇਵਾਦਾਰ ਨੇ ਆ ਕੇ ਦੱਸਿਆ ਵੀ ਪ੍ਰਧਾਨ ਮੰਤਰੀ ਜੀ ਆਏ ਨੇ, ਤੇ ਮੈਂ ਫਿਰ ਸਰੋਪਾ ਲਿਆ ਕੇ ਦਿੱਤਾ, ਫਿਰ ਮੈਂ ਸਰੋਪਾ ਪਿਆਇਆ। ਜੀਐਮ ਸਾਡੇ ਨਾਲ ਸੀ, ਜੀਐਮ ਨਾਲ ਸਨ।
ਅੱਛਾ, ਕਿਸਾਨ ਅੰਦੋਲਨ ਚੱਲ ਰਿਹਾ ਹੈਗਾ, ਕਿਸਾਨ ਅੰਦੋਲਨ 'ਚ ਬਹੁਤ ਸਾਰੀਆਂ ਚਰਚਾਵਾਂ ਹੋ ਰਹੀਆਂ ਨੇ, ਪੰਜਾਬ ਦੇ ਲੋਕ ਆਏ ਬੈਠੇ ਨੇ, ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ ਉੱਥੇ ਬੈਠਾ। ਕੋਈ ਉਹਦੇ ਰਿਲੇਟਡ ਤੁਸੀਂ ਕੋਸ਼ਿਸ਼ ਕੀਤੀ ਕਿ ਗੱਲਬਾਤ ਕੋਈ ਹੋ ਸਕੇ? ਜਿਵੇਂ ਸਾਰੇ ਆਪਣੇ ਵੱਡੇ ਵੱਡੇ ਜਿਹੜੇ ਸਿੱਖਾਂ ਦੇ ਵੱਡੇ ਨਾਮ ਨੇ, ਉਹ ਲਗਾਤਾਰ ਇਹ ਗੱਲ ਕਹਿ ਰਹੇ ਨੇ।
ਦੇ ਗੁਰੂ ਘਰ 'ਚ ਇਸ ਤਰ੍ਹਾਂ ਦੀਆਂ ਗੱਲਾਂ ਵਾਜਬ ਨਹੀਂ ਦਿੰਦੀਆਂ। ਅਗਲੇ ਮੱਥਾ ਟੇਕਣ ਆਏ ਨੇ, ਮੱਥਾ ਟੇਕ ਕੇ ਸਕੂਨ ਲੈਣ ਵਾਸਤੇ ਆਏ, ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਗੁਰਦੁਆਰੇ ਅੰਦਰ ਨਹੀਂ ਸੀ ਕਰ ਸਕਦੇ ਤੇ ਨਾ ਕੀਤੀਆਂ।
ਤੁਹਾਡੇ ਧਿਆਨ 'ਚ ਹੈ ਕਿ ਕਿਸਾਨ ਅੰਦੋਲਨ ਚੱਲ ਰਿਹਾ, ਕੀ ਕੀ ਹੋ ਰਿਹਾ ਉੱਥੇ?
ਨਹੀਂ, ਖੈਰ।
ਤੁਹਾਨੂੰ ਜਾਣਕਾਰੀ ਮਿਲਦੀ ਰਹਿੰਦੀ ਹੈ?
ਉਹ ਤੇ ਟੀਵੀ ਰਾਹੀਂ ਮਿਲਦੀ ਰਹਿੰਦੀ ਹੈ, ਉਹ ਤੇ ਪਤਾ ਹੀ ਹੈ ਸਭ ਨੂੰ ਕੀ ਹੋ ਰਿਹਾ, ਲੇਕਿਨ ਇਸ ਤਰ੍ਹਾਂ ਦੀ ਗੱਲ ਅਸੀਂ ਕੋਈ ਨਹੀਂ ਕੀਤੀ ਤੇ ਨਾ ਕਰਨੀ ਸੀ।
ਤੁਹਾਨੂੰ ਲੱਗਦਾ ਵਾਜਬ ਨਹੀਂ ਸੀ ਜਾਂ ਤੁਸੀਂ ਮਤਲਬ ਵੈਸੇ ਹੀ ਸਮਝਿਆ ਜੇ ਹੋ ਜਾਂਦੀ ਸ਼ਾਇਦ ਉਹਨਾਂ ਦੇ ਧਿਆਨ 'ਚ ਆ ਜਾਂਦਾ ਕਿ?
ਮੇਰੇ ਵੀ ਧਿਆਨ ਨਹੀਂ ਸੀ। ਦੇਖੋ, ਪ੍ਰਧਾਨ ਮੰਤਰੀ ਸਾਹਿਬ ਆਏ ਨੇ, ਸਾਡੇ ਸਤਿਕਾਰਯੋਗ ਆਏ ਨੇ, ਮੱਥਾ ਟੇਕਣ ਆਏ ਨੇ, ਸਰੋਪਾ ਦਿੱਤਾ, ਉਹ ਸਕੂਨ ਲੈਣ ਵਾਸਤੇ ਆਏ ਨੇ। ਫਿਰ ਅਸੀਂ ਇਸ ਤਰ੍ਹਾਂ ਦੀ ਕੋਈ ਰਾਜਨੀਤਿਕ ਗੱਲ ਗੁਰਦੁਆਰਾ ਸਾਹਿਬ ਨਹੀਂ ਕਰ ਸਕਦੇ।
ਇਸ ਕਿਸਾਨ ਅੰਦੋਲਨ ਦੀ ਗੱਲ ਤੁਸੀਂ ਤਾਂ ਨਹੀਂ ਕੀਤੀ ਵੀ ਕਿਤੇ ਇਹ ਨਾ ਲੱਗੇ ਕਿ ਰਾਜਨੀਤਿਕ ਗੱਲ ਹੋ ਰਹੀ ਹੈ।
ਬਿਲਕੁਲ, ਉਹ ਤੇ ਹੈ। ਦੇਖੋ, ਗੁਰਦੁਆਰੇ ਕਰਕੇ ਅਸੀਂ ਕੀਰਤਨ ਸੁਣਨ ਆਉਂਦੇ ਹਾਂ, ਮੱਥਾ ਟੇਕਣ ਆਉਂਦੇ ਹਾਂ, ਅਰਦਾਸ ਕਰਨ ਆਉਂਦੇ ਹਾਂ, ਉਸ ਤਰ੍ਹਾਂ ਇਸ ਤਰ੍ਹਾਂ ਦੀ ਗੱਲ ਨਹੀਂ ਕਰ ਸਕਦੇ।
ਤੁਸੀਂ ਪਹਿਲੀ ਵਾਰੀ ਇਸ ਤਰ੍ਹਾਂ ਦੀ, ਮਤਲਬ ਜਿਵੇਂ ਪ੍ਰਧਾਨ ਮੰਤਰੀ ਨੇ ਜਾਂ ਇੱਥੇ ਲਗਾਤਾਰ ਪਹਿਲਾਂ ਵੀ ਹੋਰ ਜਿਹੜੀਆਂ ਪੋਲੀਟੀਕਲ ਪਰਸਨੈਲਿਟੀਜ਼ ਨੇ, ਵੱਡੇ ਲੋਕ ਨੇ, ਆਉਂਦੇ ਰਹਿੰਦੇ ਨੇ?
ਨਹੀਂ, ਨਹੀਂ, ਮੇਰਾ ਪਹਿਲੀ ਵਾਰ ਪ੍ਰਧਾਨ ਮੰਤਰੀ ਜੀ ਨਾਲ ਮੁਲਾਕਾਤ, ਹੋਰ ਕੋਈ ਕਿਸੇ ਨਾਲ ਪੋਲੀਟੀਕਲ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਮੇਰੀ। ਪਹਿਲੀ ਵਾਰ ਪ੍ਰਧਾਨ ਮੰਤਰੀ ਜੀ ਨਾਲ ਮੇਰੀ ਮੁਲਾਕਾਤ ਹੋਈ।
ਵੈਸੇ ਤੁਸੀਂ ਖੁਦ ਕੀ ਸੋਚਦੇ ਹੋ ਕਿਸਾਨੀ ਦੇ ਮਸਲੇ ਬਾਰੇ? ਜੇ ਮੈਂ ਤੁਹਾਡੇ ਤੋਂ ਪੁੱਛਾਂ, ਇੱਥੋਂ ਦੇ ਗ੍ਰੰਥੀ ਹੋ ਤੁਸੀਂ, ਤੁਸੀਂ ਕੀ ਸੋਚ ਰਹੇ ਹੋ ਕਿ ਉਹ ਮਸਲੇ ਦਾ ਕੀ ਹੋਣਾ ਜਾਂ ਪ੍ਰਧਾਨ ਮੰਤਰੀ ਨੂੰ ਹੁਣ ਕੀ ਕਹਿਣਾ ਚਾਹੁੰਦੇ ਹੋ ਜੇ ਮੈਂ ਕਹਾਂ, ਕਿਉਂਕਿ DSGMC ਵੀ ਪ੍ਰਧਾਨ ਸਿਰਸਾ ਹੋਰੀਂ ਹੋਰ ਸਾਰੇ ਹੀ ਕਹਿ ਰਹੇ ਨੇ ਕਿ ਮਸਲੇ ਦਾ ਹੱਲ ਹੋਵੇ।
ਦੇਖੋ, ਇਹ ਤੇ ਹੁਣ ਉਹਨਾਂ ਦੀ ਗੱਲ ਹੈ। ਬਾਕੀ ਦੇਖੋ, ਕਿਸਾਨ ਤੇ ਕਿਸਾਨ ਹੀ ਨੇ, ਜੋ ਉਹਨਾਂ ਨਾਲ ਹੋ ਰਿਹਾ ਤੇ ਧੱਕਾ ਹੀ ਹੋ ਰਿਹਾ, ਤੇ ਉਹ ਤੇ ਚਲੋ ਬਾਕੀ ਹੁਣ ਸਰਕਾਰ ਹੈ ਤੇ ਕਿਸਾਨ ਆਪਸ ਵਿੱਚ ਮਿਲ ਬੈਠ ਕੇ ਜੋ ਕਰਨਗੇ, ਉਹੀ ਹੋਏਗਾ, ਹੱਲ ਉਹੀ ਨਿਕਲੇਗਾ।
ਪ੍ਰਧਾਨ ਮੰਤਰੀ modi ਨੂੰ ਹੁਣ ਕਹਿਣਾ ਚਾਹੁੰਦੇ ਹੋ ਕੁਝ?
ਨਹੀਂ, ਮੈਂ ਕੁਝ ਨਹੀਂ ਕਰੂੰਗਾ।
ਇਹ ਵੀ ਕਿਸਾਨੀ ਦੇ ਮਸਲੇ ਦੇ ਉੱਤੇ।
ਨਹੀਂ, ਮੈਂ ਤਾਂ ਹੁਣ ਦੇਖੋ ਜੀ, ਮੈਂ ਤੇ ਗ੍ਰੰਥੀ ਸਿੰਘ ਹਾਂ, ਮੈਂ ਤੇ ਸਾਰਿਆਂ ਦਾ, ਮੈਂ ਤਾਂ ਸਾਂਝਾ ਜੀ, ਬਾਕੀ ਐਸੀ ਕੋਈ ਗੱਲ ਨਹੀਂ ਮੇਰੀ।
ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਹਰਦਿਆਲ ਸਿੰਘ ਜੀ, ਗ੍ਰੰਥੀ ਹਰਦਿਆਲ ਸਿੰਘ ਜੀ, ਜਿਹੜੇ ਕਹਿ ਰਹੇ ਨੇ ਕਿ ਗੁਰਦੁਆਰਾ ਰਕਾਬਗੰਜ ਸਾਹਿਬ ਦੀਆਂ ਤਸਵੀਰਾਂ ਤੁਹਾਨੂੰ ਫਿਰ ਦਿਖਾ ਦਿੰਦੇ ਆ। ਇੱਥੇ ਆਏ ਸੀ ਪ੍ਰਧਾਨ ਮੰਤਰੀ modi ਤੇ ਪ੍ਰਧਾਨ ਮੰਤਰੀ modi ਨੇ ਇੱਥੇ ਪਹੁੰਚ ਕੇ ਦਰਸ਼ਨ ਕੀਤੇ, ਇਹਨਾਂ ਨੇ ਸਰੋਪਾ ਦਿੱਤਾ, ਇੱਕ ਹਾਰ ਪਾਇਆ, ਗੱਲਾਂ ਬਾਤਾਂ ਹੋਈਆਂ। ਇਹਨਾਂ ਦਾ ਕਹਿਣਾ ਕਿ ਪ੍ਰਧਾਨ ਮੰਤਰੀ ਨੇ ਕਿਹਾ ਕਿ ਮੈਨੂੰ ਇੱਥੇ ਆ ਕੇ ਸ਼ਾਂਤੀ ਮਿਲੀ ਹੈ, ਆਨੰਦ ਆਇਆ, ਪਰ ਕਿਸਾਨੀ ਮਸਲੇ ਦੇ ਉੱਤੇ ਇਹਨਾਂ ਨੇ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਹੈ। ਕੈਮਰਾਮੈਨ ਸ਼ਮਸ਼ੇਰ ਦੇ ਨਾਲ Yadwinder Singh, pro Punjab TV, Delhi, Rakabganj Sahib.